ਮੇਰਾ ਨਾਮ ਜੀ dr sandeep singh sandha ਹੈ ਜੀ। ਮੇਰੀ ਬੈਚਲਰ ਇੱਥੋਂ IIT Roorkee ਤੋਂ ਆ, ਮਾਸਟਰ ਤੇ PhD University of California Los Angeles ਤੋਂ ਆ। ਅਮਰੀਕਾ ਵਿੱਚ ਮੈਂ ਅਰਾਊਂਡ 8 ਟੂ 9 ਇਅਰਸ ਰਿਹਾ ਸੀ। ਉੱਥੇ ਰਹਿੰਦਿਆਂ ਹੋਇਆਂ ਬਹੁਤ ਵੱਡੀਆਂ ਕੰਪਨੀਆਂ ਵਿੱਚ AI lead ਕੀਤੀ ਹੈ, Amazon, Oracle, IBM Research, Teradata, Arm, most recently Abacus ਵਿੱਚ ਕੰਮ ਕੀਤਾ। ਉੱਥੇ ਰਹਿੰਦੇ ਹੋਏ ਅਸੀਂ ਕਾਫੀ ਬੱਚਿਆਂ ਨੂੰ ਪੜ੍ਹਾਉਂਦੇ ਸੀ ਉੱਥੇ ਵੀ। ਸਾਡਾ ਇੱਥੇ ਮੇਨ ਆਉਣ ਦਾ ਕਾਰਨ ਇਹ ਸੀ ਕਿ ਜੋ ਆਉਣ ਵਾਲਾ 10-15 ਸਾਲ ਜੋ ਯੁੱਗ ਹੈ, AI ਦਾ ਯੁੱਗ ਹੈ। AI ਨੇ ਡਾਕਟਰਸ, ਇੰਜੀਨੀਅਰਸ, ਲਾਇਰ ਸਭ ਵਿੱਚ ਵੜ ਜਾਣਾ, ਫਾਰਮਰਸ ਵਿੱਚ ਵੀ ਵੜ ਜਾਣਾ, ਹਰ ਕਿੱਤੇ ਵਿੱਚ ਵੜਨਾ। ਇਸ ਲਈ ਇਹਨੇ ਸਾਨੂੰ ਯੂਜ਼ਰਸ ਬਣਾ ਦੇਣਾ। ਕਿ ਸਾਡੇ ਬੱਚੇ AI create ਕਰਨਾ ਸਿੱਖਣਗੇ ਕਿ ਨਹੀਂ, ਉਹ ਸਭ ਤੋਂ ਵੱਡਾ ਚੈਲੰਜ ਸੀ, ਕਿਉਂਕਿ ਸਾਡੇ ਛੋਟੇ ਪਿੰਡਾਂ ਸ਼ਹਿਰਾਂ ਵਿੱਚ ਇਹ ਗਾਈਡੈਂਸ ਬਿਲਕੁਲ ਮਿਸਿੰਗ ਸੀ। ਅਸੀਂ ਇੱਥੇ ਆਏ 2025 ਵਿੱਚ, ਪੂਰਾ ਮਨ ਬਣਾਇਆ ਜਦੋਂ ਅਸੀਂ ਪੂਰੇ ਟ੍ਰਾਂਸਫਰ ਹੋਏ, ਮਤਲਬ 2-2.5 ਮਹੀਨਿਆਂ ਵਿੱਚ ਅਸੀਂ ਕਲਾਸਿਸ ਸ਼ੁਰੂ ਕੀਤੀਆਂ। ਪਹਿਲੇ ਬੈਚ ਵਿੱਚ ਸਾਡੇ ਕੋਲ 600 ਤੋਂ ਵੱਧ ਬੱਚਾ ਰਜਿਸਟਰਡ ਆ, ਜੋ ਅਲੱਗ-ਅਲੱਗ 80 ਪਲੱਸ ਸਿਟੀਜ਼ ਇੰਡੀਆ ਤੋਂ ਰਜਿਸਟਰਡ ਆ। ਕੁਝ ਬੱਚੇ ਅਮਰੀਕਾ, ਯੂਰਪ, ਇਵਨ ਅਫਰੀਕਾ ਤੋਂ ਵੀ ਬੱਚੇ ਪੜ੍ਹਦੇ ਨੇ। ਅਸੀਂ ਬੱਚਿਆਂ ਨੂੰ ਆਉਣ ਵਾਲੇ ਯੁੱਗ ਵਿੱਚ ਜੋ AI use ਹੁੰਦੀ ਆ, ਉਹ ਬਣਾਉਣੀ ਸਿਖਾਉਂਦੇ ਆ, ਕਿਉਂਕਿ ਮੇਰੀ PhD ਵੀ ਇਸ ਵਿੱਚ ਹੀ ਆ। ਤੁਹਾਡੇ ਸਾਰੇ ਹੱਥਾਂ ਵਿੱਚ ਫੋਨ ਫੜੇ ਨੇ, ਫੋਨ ਦੇ CPU design ਜੋ AI ਨਾਲ ਹੁੰਦੇ ਨੇ, ਉਹ ਮੇਰੀ PhD 'ਚ ਮੈਂ ਬਣਾਈ ਹੋਈ ਹੈ। ਮਤਲਬ ਬਹੁਤ ਸਾਰੇ ਲੋਕ AI ਦਾ ਕੰਮ ਸਾਡਾ ਵਰਤਦੇ ਵੀ ਨੇ। ਸਾਡਾ ਇੱਥੇ ਮੇਨ ਆਉਣ ਦਾ ਕਾਰਨ ਸੀ ਕਿ ਬੱਚਿਆਂ ਨੂੰ ਸੇਧ ਮਿਲੇ, ਉਹਨਾਂ ਲਈ ਕੈਰੀਅਰ ਆਪਸ਼ਨਸ ਬਣਨ, ਉਹਨਾਂ ਨੂੰ ਬਹੁਤ ਸੌਖੇ ਤਰੀਕੇ ਨਾਲ ਪੰਜਾਬੀ ਵਿੱਚ ਵੀ AI ਸਿਖਾਈ ਜਾਏ ਅਤੇ ਤਾਂ ਕਿ ਉਹ ਜੋ ਫਿਊਚਰ ਆਉਣ ਵਾਲਾ ਉਸ ਲਈ ਤਿਆਰ ਹੋਣ। ਜੋ ਅੱਜ ਅਸੀਂ ਸਕੂਲਾਂ ਵਿੱਚ ਬੱਚਿਆਂ ਨੂੰ ਪੜ੍ਹਾ ਰਹੇ ਹਾਂ 8ਵੀਂ, 9ਵੀਂ, 10ਵੀਂ ਵਿੱਚ, ਉਹ ਜਦੋਂ ਉਹਨਾਂ ਮਾਰਕੀਟ ਵਿੱਚ ਜਾਣਾ, ਬਹੁਤ ਕੁਝ ਬਦਲ ਜਾਣਾ, ਉਹਨਾਂ ਦੇ ਕੰਮ ਬਹੁਤ ਕੁਝ ਨਹੀਂ ਆਉਣ ਵਾਲਾ। ਜੋ ਅਗਾਂਹ ਦਾ ਯੁੱਗ ਹੈ, ਬਹੁਤ ਜ਼ਿਆਦਾ ਬਦਲ ਗਿਆ। AI ਨੇ ਸਭ ਕੁਝ ਚੇਂਜ ਕਰ ਦੇਣਾ, ਅਸੀਂ ਕਹਿ ਲਓ ਬਹੁਤ ਸਾਰੀਆਂ ਨੌਕਰੀਆਂ ਨੂੰ ਬਦਲ ਦੇਣਾ, ਬਹੁਤ ਸਾਰੇ ਕਿੱਤੇ ਨਵੇਂ ਪੈਦਾ ਕਰ ਦੇਣੇ। ਉਹਨਾਂ ਸਭ ਲਈ ਬੱਚੇ ਕਿਵੇਂ ਤਿਆਰ ਹੋਣ, ਇਸ ਲਈ ਅਸੀਂ ਵਾਪਸ ਆਏ ਸੀ। ਹਾਂ।
ਸੋ ਦੋ ਮੇਨ ਫੈਕਟਰ ਸੀਗੇ। ਪਹਿਲਾ ਇਹ ਕਿ ਫੈਮਿਲੀ ਸਾਡੀ, ਹੁਣ ਬੇਬੀ ਹੈ ਮੇਰਾ, 6 ਮਹੀਨਿਆਂ ਦਾ ਹੋ ਗਿਆ ਹੈ। ਸੋ ਸਾਡੇ ਮਨ ਵਿੱਚ ਇਹ ਜ਼ਰੂਰ ਸਵਾਲ ਸੀਗਾ ਕਿ ਹੁਣ ਸਾਡੀ ਅਗਲੀ ਜਨਰੇਸ਼ਨ ਨੇ ਤੇ ਆਪਣੀ ਮਿੱਟੀ ਨਾਲ ਕਿੰਨਾ ਕੁ ਜੁੜੀਆਂ ਹੋਣਗੀਆਂ। ਸੋ I think ਜਦੋਂ ਉਹ ਹੋਣ ਵਾਲਾ ਸੀ ਤੇ ਅਸੀਂ ਫਿਰ ਇਹ ਫੈਸਲਾ ਕੀਤਾ ਕਿ ਨਹੀਂ, ਹੁਣ ਵਾਪਸ ਜਾਈਏ ਤਾਂ ਕਿ ਸਾਡੀਆਂ ਅਗਲੀਆਂ ਪੀੜ੍ਹੀਆਂ, ਸਾਡੇ ਜਿਹੜੇ ਆਉਣ ਵਾਲੇ ਬੱਚੇ ਨੇ, ਉਹ ਆਪਣੀ ਧਰਤੀ ਨਾਲ ਹੋਰ ਜੁੜੇ ਰਹਿਣ। ਸੈਕੰਡਲੀ, ਅਸੀਂ ਉੱਥੇ ਐਜੂਕੇਸ਼ਨ ਆਪਣੀ ਕੰਪਲੀਟ ਕਰ ਲਈ ਸੀ। ਐਜੂਕੇਸ਼ਨ ਤੋਂ ਬਾਅਦ ਅਸੀਂ ਫਿਰ ਜੌਬ ਕਰ ਰਹੇ ਸੀ। ਸੋ ਮੇਰੀ ਵੀ ਇੱਥੋਂ NIT Jalandhar ਤੋਂ ਬੈਚਲਰਸ ਹੈ ਮਕੈਨੀਕਲ ਇੰਜੀਨੀਅਰਿੰਗ ਦੀ। ਫਿਰ ਮੈਂ ਉਸ ਤੋਂ ਬਾਅਦ masters, PhD and post doctorate in mechanical engineering ਕੀਤੀ USA ਤੋਂ। ਆਫਟਰ that ਮੈਂ ਐਜ਼ ਅ ਰਿਸਰਚ ਇੰਜੀਨੀਅਰ ਕੰਮ ਕੀਤਾ ਕੈਟਰਪਿਲਰ ਇੰਡਸਟਰੀਜ਼ ਵਿੱਚ। ਸੋ ਸਾਰਾ ਕੰਮ ਕੀਤਾ ਐਂਡ I think ਉਸ ਕਰਨ ਤੋਂ ਬਾਅਦ ਅਸੀਂ ਇਹ ਚੀਜ਼ ਦੇਖੀ ਕਿ ਹੁਣ ਸਾਡੇ ਕੋਲ ਇੱਕ ਐਕਸਪੀਰੀਅੰਸ ਹੈ, ਇੱਕ ਨੌਲੇਜ ਇੱਦਾਂ ਦੀ ਹੈ ਜਿਹੜੀ ਹੁਣ ਜਿਹੜੇ ਇੱਥੋਂ ਦੇ ਬੱਚੇ ਨੇ ਉਹਨਾਂ ਨੂੰ ਦੇਣੀ ਚਾਹੀਦੀ ਹੈ। ਅਸੀਂ ਉਹ ਬਹੁਤ ਧੱਕੇ ਖਾ ਕੇ ਸਿੱਖੀ ਸੀ। ਬਹੁਤ ਚੀਜ਼ਾਂ ਸਾਨੂੰ ਨਹੀਂ ਪਤਾ ਸੀ, ਡਾਇਰੈਕਸ਼ਨ ਨਹੀਂ ਪਤਾ ਸੀ, ਬਹੁਤ ਧੱਕੇ ਠੇਡੇ ਖਾ ਕੇ ਸਿੱਖੀ। ਤਾਂ I think ਵਾਪਸ ਆਉਣ ਦਾ ਇੱਕ ਮੋਟਿਵ ਇਹ ਵੀ ਸੀ ਕਿ ਹੁਣ ਜਿਹੜੀਆਂ ਅਗਲੀਆਂ ਪੀੜ੍ਹੀਆਂ ਨੇ ਸਾਡੀਆਂ, ਆਪਣੀ ਕਮਿਊਨਿਟੀ ਵਿੱਚ ਨੇ ਜਾਂ ਆਪਣੇ ਪੰਜਾਬ ਦੇ ਬੱਚੇ ਨੇ ਜਾਂ ਆਪਣੇ ਇੰਡੀਆ ਦੇ ਬੱਚੇ ਨੇ, ਅਸੀਂ ਉਹਨਾਂ ਦੇ ਜਿਹੜੇ ਅੱਗੇ ਰਾਹ ਨੇ ਉਹਨਾਂ ਨੂੰ ਡਾਇਰੈਕਸ਼ਨ ਦਈਏ ਤੇ ਉਹਨਾਂ ਦੇ ਰਾਹ 'ਚੋਂ ਜਿਹੜੇ ਕੰਡੇ ਥੋੜ੍ਹੇ ਚੁੱਕ ਦਈਏ ਕਿ ਉਹਨਾਂ ਨੂੰ ਵੀ ਇੱਕ ਡਾਇਰੈਕਸ਼ਨ ਮਿਲ ਜਾਏਗੀ। ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਸੌਖੀਆਂ ਹੁੰਦੀਆਂ ਨੇ, ਇੰਨੀਆਂ ਟੇਢੀਆਂ ਹੁੰਦੀਆਂ ਨਹੀਂ। ਬਸ ਤੁਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਦੱਸ ਦਿਓ ਤੇ ਉਹ ਡਾਇਰੈਕਸ਼ਨ ਮਿਲ ਜਾਂਦੀ ਹੈ।
ਕਿ ਅੱਜ ਸਾਡੇ ਵਿਚਕਾਰ ਇੱਕ ਅੰਮ੍ਰਿਤਧਾਰੀ ਜੋੜਾ ਕਹਿ ਲਓ ਜਾਂ ਗੁਰਸਿੱਖ ਇੱਕ ਪਰਿਵਾਰ ਜਿਨ੍ਹਾਂ ਦਾ ਨਾਮ ਹੈ ਡਾਕਟਰ ਸੰਦੀਪ ਸਿੰਘ ਤੇ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ dr inderjot kaur, ਜਿਹੜੇ ਕਿ ਅਮਰੀਕਾ ਦੇ ਵਿੱਚ ਉੱਥੋਂ ਦੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਉਹਨਾਂ ਨੇ ਪੜ੍ਹਾਇਆ। ਤੇ ਇਹ ਗੱਲ ਕਹਿਣ ਵਿੱਚ ਕੋਈ ਹਰਜ ਤੇ ਗੁਰੇਜ਼ ਨਹੀਂ ਹੈ ਕਿ ਕਰੋੜਾਂ ਦੀ ਤਨਖਾਹ ਤੇ ਸੁੱਖ ਸਹੂਲਤਾਂ ਉੱਥੋਂ ਤਿਆਗ ਕੇ ਇਹ ਆਪਣੇ ਸੂਬੇ ਦੇ ਵਿੱਚ ਪਹੁੰਚੇ ਨੇ। ਇਹਨਾਂ ਦੇ ਮਨ ਦੀ ਮਨਸ਼ਾ ਕਿ ਆਪਣੇ ਸੂਬੇ ਲਈ, ਇੱਥੋਂ ਦੇ ਵਿਦਿਆਰਥੀਆਂ ਲਈ, ਕੌਮ ਦੇ ਚੰਗੇ ਭਵਿੱਖ ਲਈ ਇਹ ਆਪਣਾ ਕੰਮ ਕਰ ਸਕਣ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਵੱਲੋਂ ਇਹਨਾਂ ਦਾ ਅੱਜ ਸਨਮਾਨ ਇੱਥੇ ਕੀਤਾ ਗਿਆ, ਜਿਹਦੇ ਵਿੱਚ ਸ਼ਹਿਬਾਜ਼ ਸਿੰਘ ਜੀ ਵਿਸ਼ੇਸ਼ ਕਰਕੇ ਸ਼ਾਮਲ ਹੋਏ ਨੇ ਤੇ ਬਾਕੀ ਵੀ ਸਾਡੇ ਪਹੁੰਚੇ ਨੇ ਅਧਿਕਾਰੀ ਸਾਹਿਬਾਨ। ਸੋ ਇਹਨਾਂ ਦੀ ਸਭ ਤੋਂ ਵੱਡੀ ਸਾਡੇ ਲਈ ਮਾਣ ਵਾਲੀ ਗੱਲ ਇਹ ਆ ਕਿ ਇਹਨਾਂ ਨੇ ਏਡੇ ਵੱਡੇ, ਕਹਿੰਦੇ ਹੁੰਦੇ ਆ, ਦੇਸ਼ ਵਿੱਚੋਂ ਵੱਡੇ ਅਹੁਦੇ ਤੇ ਰੁਤਬਿਆਂ ਨੂੰ ਛੱਡ ਕੇ ਅੱਜ ਇੱਥੇ ਆਏ। ਮੇਰੇ ਲਈ ਬੜਾ ਵੱਡਾ ਸਵਾਲ ਸੀ। ਅਸੀਂ ਉੱਥੇ ਇਹਨਾਂ ਕੋਲ ਪਹੁੰਚੇ, ਜਦੋਂ ਇਹਨਾਂ ਦੀਆਂ ਗੱਲਬਾਤ ਸੁਣੀ ਤਾਂ ਆਪਣੇ ਆਪ ਦੇ ਵਿੱਚ ਬੜਾ ਵੱਡਾ ਮਾਣ ਮਹਿਸੂਸ ਹੋਇਆ। ਹੁਣ ਇਹ ਇੱਥੇ ਜਿਹੜੇ ਕੁਝ ਸਿੱਖ ਅਦਾਰੇ ਨੇ, ਖਾਸ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੁਣ ਇਹ ਬੱਚਿਆਂ ਨੂੰ ਆਨਲਾਈਨ artificial intelligence ਦੇ ਲਈ ਸਿੱਖਿਆ ਦਿੰਦੇ ਨੇ, ਜਿਹਦੇ ਲਈ ਇਹਨਾਂ ਦੀ ਵੱਡੀ ਮਾਣ ਵਾਲੀ ਗੱਲ ਆ ਕਿ ਇਹਨਾਂ ਨੇ ਆਪਣਾ ਪਿੰਡ ਹੀ ਚੁਣਿਆ, ਜਿਹੜਾ ਪਿੰਡ ਜਲਾਲਾਬਾਦ ਦੇ ਕੋਲੇ ਆ, ਤੇ ਉਹ ਪਿੰਡ ਦੇ ਵਿੱਚ ਰਹਿ ਕੇ ਹੀ ਇਹ ਹਿੰਦੁਸਤਾਨ ਦੇ ਵੱਖ-ਵੱਖ ਕੋਨਿਆਂ ਵਿੱਚ, ਈਵਨ ਬੰਗਲੌਰ, ਦਿੱਲੀ, ਨੋਇਡਾ, ਜਿਹੜੇ ਜਿੱਥੇ ਵੀ ਇਹ ਹੱਬਾਂ ਨੇ artificial intelligence ਦੀਆਂ, ਉੱਥੋਂ ਦੇ ਬੱਚਿਆਂ ਨੂੰ ਇਹ ਪੜ੍ਹਾ ਰਹੇ ਨੇ। ਤੇ ਅੱਜ ਇਹਨਾਂ ਨੇ ਸਾਨੂੰ ਮਾਣ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਦਾਰੇ ਨਾਲ ਸੰਬੰਧਿਤ ਜਿੰਨੇ ਵੀ ਬੱਚੇ ਹੋਣਗੇ, ਉਹਨਾਂ ਨੂੰ ਅਸੀਂ ਫ੍ਰੀ ਪੜ੍ਹਾਵਾਂਗੇ।